ਨੇ ਜਿਵੇਂ ਮੈਂ ਪਹਿਸਾ ਤੁਹਾਨੂੰ ਕਹਿਆ ਨਾ ਮੇਰੀ ਜੀ ਉਹਨਾਂ ਨਾਲ ਗੱਲ ਹੀ ਨਹੀਂ ਹੋਈ ਹੈਗੀ ਜੋ ਤੱਕ ਗੱਲ ਹੀ ਨਹੀਂ ਹੁੰਦੀ ਹੈਗੀ ਉਹ ਤੱਕ ਮੈਂ ਤੁਹਾਨੂੰ ਕੀ ਦੱਸਾਂ ਮੈਨੂੰ ਨਹੀਂ ਲੱਗਦਾ ਕੋਈ ਇਹੋ ਜੀ ਪਾਰਟੀ ਦੇ ਵਿੱਚ ਅਸੀਂ ਸਾਰੇ ਇੱਕ ਤਰੀਕੇ ਨਾਲ ਇੱਕ ਟੀਮ ਵਜੋਂ ਇੱਕ ਭੈਣਾ ਭਰਾਵਾਂ ਵਜੋਂ ਅਸੀਂ ਸਾਰੇ ਵਿਚਰਦੇ ਆ ਇਹੋ ਜੀ ਕੋਈ ਗੱਲ ਮੈਨੂੰ ਨਹੀਂ ਲੱਗਦੀ ਹੈਗੀ ਕਿ ਕਿਸੇ ਵੀ ਵਿਅਕਤੀ ਨੇ ਕੋਈ ਪਾਰਟੀ ਦੇ ਵਿੱਚ ਫੀਲ ਕੀਤੀ ਹੋਊਗੀ ਜਾਂ ਕਰਦਾ ਹੋਊਗਾ ਪਰ ਫਿਰ ਵੀ ਜੇ ਕੋਈ ਉਹਨਾਂ ਨੇ ਇਹ ਜੀ ਗੱਲ ਲਿਖੀ ਹੈ ਤੇ ਬੈਠਾਂਗੇ ਅਸੀਂ ਕੁਲੀਗਾਂ ਮੇਰੇ ਛੋਟੇ ਭੈਣਾਂ ਵਰਗੇ ਪਰ ਬੈਠਾਂਗੇ ਤੇ ਜੇ ਕੋਈ ਇਹ ਜੀ ਗੱਲਬਾਤ ਹੋਈ ਤਾਂ ਜ਼ਰੂਰ ਉਹਨੂੰ ਦਰਸਤ ਕੀਤੇ ਚੋਗੇ ਕੀ ਲੱਗਦਾ ਜੀ ਇਸ ਤੀਪਾ ਉਹਨਾਂ ਦਾ ਜਿਹੜਾ ਮਨਜ਼ੂਰ ਕੀਤਾ ਗਿਆ ਤੁਸੀਂ ਜੇ ਤੁਸੀਂ ਤੁਸੀਂ ਬਹੁਤ ਜਲਦੀ ਸਵਾਲ ਪੁੱਛ ਰਹੇ ਹੋ ਜਿਵੇਂ ਮੈਂ ਕਹ ਰਿਹਾ ਮੇਰੀ ਇਹ ਉਹਨਾਂ ਨਾਲ ਗੱਲ ਹੀ ਨਹੀਂ ਕੋਈ ਹੋਈ ਹੈਗੀ ਨਾ ਉਹਨਾਂ ਨਾਲ ਹੋਈ ਹੈ ਨਾ ਪਾਰਟੀ ਦੇ ਵਿੱਚ ਕਿਸੇ ਨਾਲ ਹੋਈ ਹੈ ਨਾ ਹੀ ਸਪੀਕਰ ਸਾਹਿਬ ਨਾਲ ਹੋਈ ਹੈ ਸਵੇਰ ਦੇ ਆਪਦੇ ਹਲਕੇ ਦੇ ਵਿੱਚ ਹੀ ਫਿਰਦੇ ਆ ਹੁਣ ਅੱਜ ਕੱਲ ਜਦੋਂ ਵੀ ਉਹਨਾਂ ਨਾਲ ਮੁ ਤੇ ਫਿਰ ਪਤਾ ਲੱਗਿਆ ਕੀ ਕਾਰਨ ਹੈ। ਮੋਵੀਰ ਸਿੰਘ ਬਾਦਲ ਨੇ ਪ੍ਰੈਸ ਕਾਨਫਰੰਸ ਕੀਤੀ ਆ ਉਹਨਾਂ ਨੇ ਕਿਹਾ ਕਿ ਜਦੋਂ ਬੇਅਦਬੀ ਹੋਈ ਸੀ ਸਾਡੇ ਸਮੇਂ ਦੇ ਵਿੱਚ ਤਾਂ ਜਿਹੜਾ ਕੇਸ ਸੀਗਾ ਵਿਰੋਧੀ ਪਾਰਟੀਆਂ ਦੇ ਵੱਲੋਂ ਜ਼ੋਰ ਪਾ ਕੇ ਸੀਬੀਆਈ ਨੂੰ ਦੇ ਦਿੱਤਾ ਗਿਆ ਸੀਗਾ। ਤਾਂ ਉਹ ਉਹਨਾਂ ਨੇ ਸਵਾਲ ਕੀਤਾ ਕਿ ਸਾਡੇ ਕੋਲੇ ਤਾਂ ਕੇਸ ਹੀ ਨਹੀਂ ਰਿਹਾ ਸੀਗਾ ਤੇ ਚਰਚਾ ਜਿਹੜੀ ਵਿਧਾਨ ਸਭਾ 'ਚ ਉਹ ਸਾਰੀ ਸ਼੍ਰੋਮਣੀ ਕਾਲ ਦਲ ਦੇ ਬਿਰਗ ਜਿਹੜਾ ਬੇਅਦਬੀ ਵਾਲੇ ਮਸਲੇ ਸੀ ਉਹਦੇ ਤੇ ਹੁੰਦੀ ਰਹੀ। ਨਹੀਂ, ਇਹੀ ਤਾਂ ਗੱਲ ਹੈ ਨਾ ਵੀ ਜਦੋਂ ਉਹਨਾਂ ਦੀ ਸਰਕਾਰ ਵੇਲੇ ਤਕਰੀਬਨ ਡੇਢ ਸਾਲ ਜਦੋਂ ਨਾ ਬਰਗਾੜੀ ਬੇਅਦਬੀ ਦੇ ਮਸਲੇ ਦੇ ਵਿੱਚ ਨਾ ਬਹਿਬਲ ਕਲਾ ਔਰ ਕੋਟਕਪੂ ਗੋਲੀਬਾਰੀ ਦੇ ਔਰ ਜੋ ਉੱਥੇ ਲਾਠੀ ਚਾਰਜ ਹੋਇਆ ਸੀਗਾ ਨਾ ਉਹਦੇ ਉੱਪਰ ਜਦੋਂ ਕੋਈ ਇਨਸਾਫ ਹੀ ਨਹੀਂ ਹੋਇਆ ਹੈਗਾ ਤੇ ਸੀਬੀਆਈ ਨੂੰ ਭੇਜ ਦਿੱਤਾ ਗਿਆ ਸੀਬੀਆਈ ਦੇ ਵਿੱਚ ਵੀ ਜਦੋਂ ਇੱਕ ਵਾਰੀ ਉੱਥੇ ਚਲਾ ਜਾਂਦਾ ਫਿਰ ਮੁੜ ਕੇ ਉਹ ਗਿੱਲਾ ਪੀਣਾ ਇਹੋ ਜਿਹਾ ਪੈਂਦਾ ਕਿ ਮੁੜ ਕੇ ਛੇਤੀ ਛੇਤੀ ਹੱਲ ਹੀ ਨਹੀਂ ਹੁੰਦਾ ਹੈਗਾ ਸੋ ਹੁਣ ਇਹਦੇ ਬਾਰੇ ਸੰਜੀਤ ਜੀ ਦੇ ਨਾਲ ਸਾਢੇ 3 ਸਾਲਾਂ ਦੇ ਵਿੱਚ ਪੰਜਾਬ ਸਰਕਾਰ ਮਾਨਸਬ ਦੀ ਅਗਵਾਈ ਦੇ ਵਿੱਚ ਕੰਮ ਕਰ ਰਹੀ ਹੈ ਜੋ ਇੱਕ ਐਸਆਈਟੀ ਬਣੀ ਸੀਗੀ ਐਲਕੇ ਯਾਦਵ ਦੀ ਉਹਨੇ ਆਪਦੇ ਚਲਾਨ ਨੇ ਜਿਹੜੇ ਉਹ ਪੇਸ਼ ਕਰ ਦਿੱਤੇ ਨੇ ਕੋਰਟ ਦੇ ਵਿੱਚ ਤੇ ਮੈਂ ਉਮੀਦ ਰੱਖਦਾ ਕਿ ਬੜੀ ਜਲਦੀ ਹੀ ਜੋ ਲੱਖਾਂ ਕਰੋੜਾਂ ਲੋਕਾਂ ਦੀਆਂ ਭਾਵਨਾਵਾਂ ਨੂੰ ਉਹਨਾਂ ਦੇ ਦਿਲਾਂ ਨੂੰ ਸੱਟ ਮਾਰੀ ਗਈ ਸੀਗੀ ਉਹਦਾ ਇਨਸਾਫ ਜਿਹੜਾ ਬੜੀ ਜਲਦੀ ਹੀ ਹੋਊਗਾ ਬਿਕਰਮਜੀਤ ਸਿੰਘ ਜਿੱਟਿਆ ਨੂੰ 9 ਦਿਨਾਂ ਦੀ ਲੈਖਰਾਸਤ ਅੱਜ ਭੇਜਿਆ ਗਿਆ ਹੈਗਾ ਉਹਨੂੰ ਕਿਵੇਂ ਦੇਖਦੇ ਹੋ ਉਹ ਕਾਨੂੰਨੀ ਪ੍ਰਕਿਰਿਆ ਚੱਲ ਰਹੀ ਹੈ ਜੀ ਇੱਕ ਗੱਲ ਅਸ਼ੋਰ ਕਰ ਦਿੰਨੇ ਆ ਕਿ ਜਿਨੇ ਕਿਸੇ ਨੇ ਪੰਜਾਬ ਦੇ ਵਿੱਚ ਲੁੱਟਕਸੁੱਟ ਕਰਨ ਦੀ ਕੋਸ਼ਿਸ਼ ਕੀਤੀ ਹੈ ਗਲਤ ਤਰੀਕੇ ਨਾਲ ਪ੍ਰਾਪਰਟੀ ਬਣਾਉਣ ਦੀ ਕੋਸ਼ਿਸ਼ ਕੀਤੀ ਹੈ ਜਿਨੇ ਕਿਸੇ ਨੇ ਕਰਕਰ ਨਸ਼ੇ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਹੈ ਜਿਨੇ ਕਿਸੇ ਨੇ ਪੰਜਾਬ ਦਾ ਪੰਜਾਬੀਆਂ ਦਾ ਤੇ ਪੰਜਾਬੀਅਤ ਦਾ ਨੁਕਸਾਨ ਕੀਤਾ ਉਹ ਬਖਸ਼ਿਆ ਨਹੀਂ ਜਾਊਗਾ ਨਹੀਂ ਜਿਵੇਂ ਮੈਂ ਵੀ ਸਭ ਤੁਹਾਨੂੰ ਕਹਿ ਰਿਹਾ ਮੇਰੇ ਇੱਥੇ ਉਹਨਾਂ ਨਾਲ ਗੱਲ ਹੀ ਨਹੀਂ ਹੋਈ ਹੈਗੀ ਜੋ ਤੱਕ ਗੱਲ ਹੀ ਨਹੀਂ ਹੁੰਦੀ ਹੈਗੀ ਉਹ ਤੱਕ ਮੈਂ ਤੁਹਾਨੂੰ ਕੀ ਦੱਸਾਂ ਮੈਨੂੰ ਨਹੀਂ ਲੱਗਦਾ ਕੋਈ ਇਹੋ ਜੀ ਪਾਰਟੀ ਦੇ ਵਿੱਚ ਅਸੀਂ ਸਾਰੇ ਇੱਕ ਤਰੀਕੇ ਨਾਲ ਇੱਕ ਟੀਮ ਵਜੋਂ ਇੱਕ ਭੈਣਾ ਭਰਾਵਾਂ ਵਜੋਂ ਅਸੀਂ ਸਾਰੇ ਵਿਚਰਦੇ ਆ ਇਹੋ ਜੀ ਕੋਈ ਗੱਲ ਮੈਨੂੰ ਨਹੀਂ ਲੱਗਦੀ ਹੈਗੀ ਕਿ ਕਿਸੇ ਵੀ ਵਿਅਕਤੀ ਨੇ ਕੋਈ ਪਾਰਟੀ ਦੇ ਵਿੱਚ ਫੀਲ ਕੀਤੀ ਹੋਊਗੀ ਜਾਂ ਕਰਦਾ ਹੋਊਗਾ ਪਰ ਫਿਰ ਵੀ ਜੇ ਕੋਈ ਉਹਨਾਂ ਨੇ ਇਹੋ ਜੀ ਗੱਲ ਲਿਖੀ ਹੈ ਤੇ ਬੈਠਾਂਗੇ ਅਸੀਂ ਕੁਲੀਗਾ ਮੇਰੀ ਛੋਟੀ ਭੈਣਾ ਵਰਗੇ ਪਰ ਬੈਠਾਂਗੇ ਤੇ ਜੇ ਕੋਈ ਅਜਿਹੀ ਗੱਲਬਾਤ ਹੋਈ ਤਾਂ ਜ਼ਰੂਰ ਉਹਨੂੰ ਦਰਸਤ ਕੀਤਾ ਚਾਹੂਗੀ ਲੱਗਦਾ ਕਿ ਇਸਤੀਫਾ ਉਹਨਾਂ ਦਾ ਜਿਹੜਾ ਮਨਜ਼ੂਰ ਕੀਤਾ ਗਿਆ ਤੁਸੀਂ ਜੇ ਤੁਸੀਂ ਤੁਸੀਂ ਬਹੁਤ ਜਲਦੀ ਸਵਾਲ ਪੁੱਛ ਰਹੇ ਹੋ ਜਿਵੇਂ ਮੈਂ ਕਹ ਰਿਹਾ ਮੇਰੀ ਅਜੇ ਉਹਨਾਂ ਨਾਲ ਗੱਲ ਹੀ ਨਹੀਂ ਕੋਈ ਹੋਈ ਹੈ ਕਿ ਨਾ ਉਹਨਾਂ ਨਾਲ ਹੋਈ ਹੈ ਨਾ ਪਾਰਟੀ ਦੇ ਵਿੱਚ ਕਿਸੇ ਨਾਲ ਹੋਈ ਹੈ ਨਾ ਹੀ ਸਪੀਕਰ ਸਾਹਿਬ ਨਾਲ ਹੋਈ ਹੈ ਸਵੇਰ ਦੇ ਆਪ ਦੇ ਹਲਕੇ ਦੇ ਵਿੱਚ ਹੀ ਫਿਰਦੇ ਆ ਹੁਣ ਅੱਜ-ਕੱਲ ਜਦੋਂ ਵੀ ਉਹਨਾਂ ਨਾਲ ਮੁਲਾਕਾਤ ਹੁੰਦੀ ਹੈ ਤੇ ਫਿਰ ਪਤਾ ਲੱਗਦਾ ਹੈ ਕਿ ਕੀ ਕਾਰਨ ਹੈ